ਕੋਈ ਉੱਨ ਉੱਨ ਕੀ ਰੇਟ ਲਿਆਂਦੀ ਬੀਬੀ, ਇਹ ਦੱਸ ਮੈਨੂੰ।
ਬਸ ਕਰ ਹੁਣ।
ਹੈਂ?
ਇਹ ਕੋਟੀ ਦੀ ਉੱਨ ਅੰਬਰਸਰੋਂ ਲਿਆਈ ਦੀ ਆ ਉੱਥੇ।
ਕਿੰਨੇ ਰੁਪਈਏ ਕਿੱਲੋ ਹੁੰਦੀ ਹੈ?
ਇਹ ਰੁਪਈਏ ਕਿੱਲੋ ਨਹੀਂ, ਗੋਲੇ ਦੇ ਪਾ ਲੈਂਦੇ ਅਗਲਾ।
ਸਟਾਰਟਅਪ ਕਿਸ ਤਰ੍ਹਾਂ ਕਰੀਦਾ ਆ ਜਿਹੜਾ, ਜਿਸ ਤਰ੍ਹਾਂ ਮੰਨ ਲਾ ਗੰਢਾਂ ਗੁੰਢਾਂ ਦੇਣੀਆਂ ਕਿ ਕਿਸ ਤਰ੍ਹਾਂ ਇਹਦਾ?
ਆ ਵੀ ਕਰੀ ਜਾ, ਆ ਗੰਢਾਂ ਹੀ ਦਿੰਨੀ ਮੈਂ।
ਅੱਛਾ, ਇਹ ਗੰਢਾਂ ਵਾ।
ਹਾਂ।
ਇਹ ਦੋ ਸਲਾਈਆਂ ਦੇ ਨਾਲ ਮਤਲਬ ਕੋਟੀ ਤਿਆਰ ਕਰ ਦੇਣੀ ਆ ਤੇ ਕਿੰਨਾ ਸਮਾਂ ਲੱਗੂ ਇਹਨੂੰ? ਹਾਂਜੀ ਮਿੱਤਰੋ, welcome to my new vlog. ਆਸ ਕਰਦਾ ਸਾਰੇ ਠੀਕ ਠਾਕ ਤੇ ਚੜ੍ਹਦੀ ਕਲਾ 'ਚ ਹੋਵੋਗੇ। ਤੇ ਅੱਜ ਨਾ ਵੈਸੇ ਹੀ ਘਰੇ ਬੈਠੇ ਸੀ ਤੇ ਬੀਬੀ ਆਈ ਸਾਡੀ ਅੱਜ। ਤੇ ਉਹ ਨਾ ਪੁਰਾਣੇ ਸਮਿਆਂ ਦੇ ਵਿੱਚ ਜਦੋਂ ਆਪਾਂ ਬਣਾਉਂਦੇ ਹੁੰਦੇ ਆ ਨਾ, ਕੋਟੀਆਂ ਬਣਾਈ ਦੀਆਂ ਸੀ ਆਹ, ਤੇ ਹੁਣ ਚਲੋ ਮਾਡਰਨ ਜ਼ਮਾਨਾ ਆ ਗਿਆ ਤੇ ਆਹ ਜ਼ਮਾਨਾ ਆ ਗਿਆ। ਪਹਿਲੇ ਜ਼ਮਾਨਿਆਂ ਦੇ ਵਿੱਚ ਬੀਬੀਆਂ ਪੁਰਾਣੀਆਂ ਜਿਹੜੀਆਂ ਮਾਈਆਂ ਹੁੰਦੀਆਂ ਸੀ ਨਾ, ਉਹ ਘਰੇ ਹੀ ਜਿਸ ਤਰ੍ਹਾਂ ਉੱਨ ਦੀ ਉਹ ਬਣਾਉਂਦੇ ਹੁੰਦੇ ਸੀ ਨਾ, ਕੋਟੀਆਂ ਕੂਟੀਆਂ ਬਣਾਉਂਦੇ ਹਾਂ, ਉਹ ਚੀਜ਼ ਬੀਬੀ ਸਾਡੀ ਤਿਆਰ ਕਰਦੀ ਆ। ਤੇ ਸੂਈਆਂ ਦੋ ਲਿਆਂਦੀਆਂ ਬੀਬੀ ਨੇ, ਦਿਖਾਉਣਾ ਤੁਹਾਨੂੰ ਮੈਂ ਸਲਾਈਆਂ ਦੇ ਇਹਨੂੰ।
ਨਾ ਨਾ।
ਹੈਂ ਬੀਬੀ?
ਹਾਂ।
ਬੀਬੀ, ਇਹਦਾ ਸਟਾਰਟਅਪ ਕਿਸ ਤਰ੍ਹਾਂ ਕਰੀਦਾ ਆ ਜਿਹੜਾ, ਜਿਸ ਤਰ੍ਹਾਂ ਮੰਨ ਲਾ ਗੰਢਾਂ ਗੁੰਢਾਂ ਦੇਣੀਆਂ ਕਿ ਕਿਸ ਤਰ੍ਹਾਂ ਇਹਦਾ?
ਆ ਵੀ ਕਰੀ ਜਾ, ਆ ਗੰਢਾਂ ਹੀ ਦਿੰਨੀ ਮੈਂ।
ਅੱਛਾ, ਇਹ ਗੰਢਾਂ ਵਾ।
ਹਾਂ।
ਇਹ ਦੋ ਸਲਾਈਆਂ ਦੇ ਨਾਲ ਮਤਲਬ ਕੋਟੀ ਤਿਆਰ ਕਰ ਦੇਣੀ ਆ ਤੇ ਕਿੰਨਾ ਸਮਾਂ ਲੱਗੂ ਇਹਨੂੰ? ਹੈਂ ਬੀਬੀ?
ਪੰਦਰਾਂ।
ਪੰਦਰਾਂ ਦਿਨ? ਹੈਂ?
ਪੰਦਰਾਂ। ਆ ਜਿਹੜੀ ਮੈਂ ਗਲ ਪਾਈ ਹੋਈ ਵੀ ਇੱਦਾਂ ਹੀ ਬਣਾਈ ਆ।
ਘੱਟੋ ਘੱਟ ਪੰਦਰਾਂ ਦਿਨ। ਤੇ ਕਿੰਨੇ ਘੰਟੇ ਲਾਉਣੇ ਇਹ ਤੇ?
ਜੇ ਤਾਂ ਮੈਂ ਬੈਠੀ ਰਵਾਂ ਫੇਰ ਤਾਂ ਬਣਾ ਲਊਂ ਪੰਦਰਾਂ ਦਿਨਾਂ 'ਚ।
ਹੂੰ ਅੱਛਾ।
ਜੇ ਹੁਣ ਆਪਦਾ ਕੰਮ ਧੰਦਾ ਵੀ ਕਰਨਾ ਹੀ ਆ ਨਾ।
ਹੂੰ, ਇਹ ਵੀ ਗੱਲ ਸਹੀ ਆ। ਯਾਦ ਵਧੀਆ ਤੇ ਘੈਂਟ ਆ ਕੰਮ ਹੈ। ਇਹ ਬੀਬੀ ਜਾਂਚ ਕਿੱਥੋਂ ਸਿੱਖੀ ਹੂੰ?
ਜਾਚ ਆਪ ਨੂੰ ਵੀ ਆਈ ਆ, ਜਾਚ ਕਿਸੇ ਕੋਲੋਂ ਨਹੀਂ ਸਿੱਖੀ।
ਅੱਛਾ, ਆਪੇ ਕੀਤੀ ਹੂੰ।
ਆਪੇ ਹੀ।
ਮਤਲਬ ਕਿੰਨਾ ਕੁ ਸਮਾਂ ਕਿੰਨਾ ਕੁ ਲੱਗ ਜਾਂਦਾ ਇਹਨੂੰ ਮਤਲਬ ਸਿੱਖਣ ਸੁੱਖਣ ਲੱਗਿਆ? ਹੈਂ ਬੀਬੀ?
ਮੈਂ ਤੈਨੂੰ ਦੱਸਦੀ ਆ ਨਾ ਵੀ ਇਹ ਅਕਲ ਦਾ ਕੰਮ ਆ, ਸਿੱਖਣਾ ਹੋਵੇ ਤਾਂ ਦੋ ਦੋ ਚੌਂ ਦਿਨਾਂ 'ਚ ਸਿੱਖਿਆ ਜਾਂਦਾ, ਨਾ ਸਿੱਖਣਾ ਹੋਵੇ ਤਾਂ ਨਹੀਂ ਸਿੱਖਿਆ ਜਾਂਦਾ।
ਪਰ ਬੀਬੀ ਇਹਦੇ ਲਈ ਵੱਤਰ ਚਾਹੀਦਾ ਨਾ।
ਵਾ ਹਾਂ ਹੈ, ਵਕਤ ਚਾਹੀਦੀ ਆ।
ਹੈਂ? ਵਕਤ ਵੀ ਚਾਹੀਦਾ, ਇਹਦੇ ਲਈ ਵੱਤਰ ਚਾਹੀਦਾ ਵਾ ਵੀ ਕਿਹੜੇ ਤਰੀਕੇ ਦੇ ਨਾਲ ਸੂਈ ਆਪਾਂ ਕੀ 'ਚ ਫਿੱਟ ਕਰਨੀ, ਕੀ 'ਚ ਨਹੀਂ।
ਹਾਂ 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 ਹਾਂ
ਆਹ ਤੇ ਚਲੋ ਇੱਕ ਰੰਗ ਦੀ ਆ ਨਾ ਆੜੀ ਉੱਨ।
ਹਾਂ ਹਾਂ।
ਤੇ ਇੱਕ ਤੇ ਉਹ
ਕਿੰਨਿਆਂ ਹੀ ਰੰਗਾਂ ਦੀ ਬਣ ਜਾਂਦੀ ਹੈ।
ਆਹੋ, ਇਹ ਵਾਹਵਾ ਰੰਗ ਕਿਸੇ ਵੇਲੇ ਵਾਹਵਾ ਰੰਗ ਵਾਲੀਆਂ ਵੀ ਕੋਟੀਆਂ ਹੁੰਦੀਆਂ ਨਾ ਵਿੱਚ। ਆਹ ਤੇ ਚਲੋ ਇੱਕ ਰੰਗ ਦੀ ਦਈ ਆ ਬੰਨ ਹੁਣ।
ਹੂੰ ਹੂੰ ਹੂੰ।
ਤੇ ਆਹ ਤਰੀਕੇ ਦੇ ਨਾਲ ਹੈ ਬੀਬੀ ਤਿਆਰ ਕਰੂਗੀ ਕੋਟੀ ਹੁਣ। ਇਹ ਕੋਟੀ ਬਣਾਉਣ ਲੱਗੀ ਬੀਬੀ ਕਿ ਦਸਤਾਨੇ?
ਕੋਟੀ।
ਅੱਛਾ, ਦਸਤਾਨੇ ਵੀ ਆਉਂਦੇ ਬੀਬੀ ਬਣਾਉਣੇ? ਹੈਂ?
ਬੜਾ ਚਲਾਕ ਹੀ ਨਾ।
ਨਹੀਂ, ਫਿਰ ਵੀ ਨਹੀਂ ਆਉਂਦੇ? ਅੱਛਾ ਅੱਛਾ।
ਚੱਲ ਬੀਬੀ ਆਰੇ ਲੱਗੀ ਰਹਿੰਦੀ ਆ ਨਾ ਨਾਲੇ ਆ ਨਹੀਂ, ਕੰਮ ਸੌਖਾ ਹੀ ਆ, ਕੋਈ ਜ਼ਿਆਦਾ ਐਡਾ ਔਖਾ ਨਹੀਂ ਆ
ਇਹ ਤਾਂ ਗੱਲ ਠੀਕ ਹੈ ਤੇਰੀ, ਇਹ ਤਾਂ ਠੀਕ ਹੈ ਗੱਲ।
ਹਨਾ। ਆਹੋ, ਜ਼ਿਆਦਾ ਔਖਾ ਕੰਮ ਨਹੀਂ ਆ ਵੈਸੇ। ਜੇ ਆਹ ਜਿਸ ਤਰ੍ਹਾਂ ਮੰਨ ਲਾ ਹੁਣ ਇਹ ਉੱਨ ਹੌਲੀ ਨਹੀਂ ਆ ਕਿ ਵੈਸੇ ਇਸ ਤਰ੍ਹਾਂ ਦੀ ਇੱਕ ਤੇ ਦੂਜੀ ਉੱਨ ਹੁੰਦੀ ਆ ਬੀਬੀ?
ਨਾ, ਇਹ ਤਿੰਨ ਪਲਾਈ ਦੀ ਉਹਨੇ, ਤਿੰਨ ਪਲਾਈ ਦੀ।
ਹੈਂ? ਅੱਛਾ, ਇੱਕ ਉਹ ਦੂਜੀ ਹੁੰਦੀ ਆ ਨਾ ਉੱਨ, ਉਹ ਵੀ ਵੱਖਰੀ ਹੁੰਦੀ ਆ ਮੇਰੇ ਹਿਸਾਬ ਨਾਲ।
ਉਹ
ਹੂੰ। ਬੀਬੀ ਬਣਾਉਣ ਕੀ ਲੱਗੀ ਹੁਣ? ਕੋਟੀ?
ਕੋਟੀ ਬਣਾਉਣ ਲੱਗੀ।
ਹੁਣ ਤੇ ਸੀਜ਼ਨ ਚਲ ਗਿਆ ਤੇ ਹੁਣ ਕੀ ਕੋਟੀ ਦਾ ਕਰਨਾ
ਕੋਈ ਨਹੀਂ, ਜੀਂਦੇ ਰਵਾਂਗੇ ਤਾਂ ਫੇਰ ਪਾ ਲਵਾਂਗੇ।
ਹੈਂ? ਹੁਣ ਅਗਲੇ ਸਾਲ?
ਜੀਂਦੇ ਰਵਾਂਗੇ। ਹਾਂ।
ਚੱਲ ਕੋਈ ਨਹੀਂ, ਮਹਾਰਾਜ ਲੰਬੀ ਉਮਰ ਕਰੇ ਬੀਬੀ।
ਛੇ, ਸੱਤ, ਅੱਠ, ਨੌ, ਦਸ, ਗਿਆਰਾਂ।
ਹੂੰ, ਕੋਟੀ ਬਣਾਉਣ ਵਾਲਿਆਂ ਦੀ ਵੀ ਤੇ ਪਾਉਣ ਵਾਲਿਆਂ ਦੀ ਵੀ। ਬੀਬੀ ਇਹ ਕੀ ਗਿਣਤੀ ਦੀ ਮਾਰਨ ਹੈਂ? ਇਹ ਬੀਬੀ ਗਿਣਤੀ ਦੇਈ ਮਾਰਨ ਕੋਈ ਹੈਂ, ਢੰਗ ਵੱਖੋ ਵੱਖਰੀ ਆ। ਇਹ ਬੀਬੀ ਕਾਹਦੀ ਗਿਣਤੀ ਕਾਹਦੀ ਮਾਰੀ ਉਹ?
ਇਹਨਾਂ ਬਾਹਾਂ ਤੇ ਆ ਆ ਜਿਹੜੇ ਆ।
ਅੱਛਾ, ਇਹਦੀ ਗਿਣਤੀ ਹੁੰਦੀ ਆ। ਇਹ ਕਿੰਨੇ ਹੁੰਦੇ ਮਤਲਬ ਇਹਦੇ ਆ?
ਹੂੰ। ਚੌਵੀ ਆ, ਚੌਵੀ ਪਾਏ ਮੈਂ।
ਅੱਛਾ, ਚੌਵੀ ਪਏ ਆ, ਠੀਕ ਆ।
ਹੂੰ।
ਇਹ ਮਸ਼ੀਨਾਂ ਦੇ ਨਾਲ ਤਾਂ ਨਹੀਂ ਬਣਦੀਆਂ ਇਸ ਤਰ੍ਹਾਂ ਹਨਾ ਬੀਬੀ?
ਮਸ਼ੀਨਾਂ ਨਾਲ ਵੀ ਬਣਦੀਆਂ, ਜਿਹੜੀਆਂ ਬੰਦੇ ਪਾਉਂਦੇ ਆ, ਹੁਣ ਤਾਂ ਮਸ਼ੀਨਾਂ ਨਾਲ ਹੀ ਚੱਲਦੀਆਂ।
ਪਰ ਹੁਣ ਉਹ ਮਸ਼ੀਨਾਂ ਨਾਲ ਉਹ ਗੱਲ, ਹੁਣ ਮਸ਼ੀਨਾਂ ਨਾਲ ਹੀ, ਪਰ ਜੋ ਬੰਦਿਆਂ ਕੋਲ ਗੱਲ ਵਾ ਇਸ ਤਰ੍ਹਾਂ ਪੁਰਾਣੀਆਂ ਬੀਬੀਆਂ ਕਰਦੀਆਂ ਰਹੀਆਂ, ਉਹ ਤੇ ਗੱਲ ਵੱਖਰੀ ਆ ਨਾ।
ਹੂੰ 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 ਹਾਂ।
ਇਹ ਬੀਬੀ ਘਟ ਗਿਆ ਕੰਮ ਨਾ ਅੱਗੇ ਨੂੰ, ਕੋਈ ਟਾਵੀਆਂ ਲੱਗ ਪਏ ਆ।
ਨਹੀਂ, ਹੁਣ ਫੇਰ ਲੱਗ ਪਿਆ। ਹਾਂ, ਸਾਡੇ ਪਿੰਡ ਬਹੁਤ ਬਣਾਉਂਦੇ ਆ।
ਪੁਰਾਣੀਆਂ ਬੀਬੀਆਂ ਹੁੰਦੀਆਂ ਸੀ ਕਿਤੇ, ਉਹ ਬਣਾਉਂਦੀਆਂ ਬਣਾਉਂਦੀਆਂ ਸੀ ਵਿਹਲੀਆਂ, ਜਿਸ ਤਰ੍ਹਾਂ ਮੰਨ ਲਓ ਘਰੇ ਬਹਿ ਕੇ, ਤੇ ਆਹ ਤੇ ਹੁਣ ਚਲੋ ਟਾਵੀਆਂ ਟਾਵੀਆਂ ਹੀ ਆ ਕਿਤੇ, ਹੈਂ ਬੀਬੀ?
ਦਸ, ਗਿਆਰਾਂ, ਬਾਰਾਂ।
ਚੱਲ ਆ ਵੀ ਵਧੀਆ ਕੰਮ ਹੈ। ਇਹ ਨਾ ਬੀਬੀ ਕੋਟੀ ਬਣਾਉਂਦੇ ਆ। ਦੇਣੀ ਕਿਹਨੂੰ ਆ ਬੀਬੀ ਇਹ ਕੋਟੀ?
ਮੇਰੀ ਆਪਦੀ।
ਅੱਛਾ, ਆਪਦੀ ਆ। ਬੀਬੀ ਆਪਦੀ ਕੋਟੀ ਦੀ ਆ ਤਿਆਰ ਕਰਨਾ ਹੈਂ। ਤੇ
ਬੜਾ ਖੋਤਾ ਈ।
ਕੋਈ ਕੋਈ ਉੱਨ ਉੱਨ ਕੀ ਰੇਟ ਲਿਆਂਦੀ ਬੀਬੀ, ਇਹ ਦੱਸ ਮੈਨੂੰ ਹੈਂ?
ਲੈ, ਬਸ ਕਰ ਹੁਣ। ਇਹ ਕੋਟੀ ਦੀ ਉੱਨ ਅੰਬਰਸਰੋਂ ਲਿਆਈ ਦੀ ਆ ਉੱਥੇ।
ਕਿ ਕਿੰਨੇ ਰੁਪਈਏ ਕਿੱਲੋ ਹੁੰਦੀ ਹੈ?
ਇਹ ਰੁਪਈਏ ਕਿੱਲੋ ਨਹੀਂ, ਗੋਲੇ ਦੇ ਪਾ ਲੈਂਦੇ ਅਗਲਾ।
ਅੱਛਾ, ਗੋਲੇ ਦਾ ਭਾਅ ਹੁੰਦਾ ਵਾ।
ਹਾਂ।
ਗੋਲਾ ਕਿੰਨੇ ਰੁਪਈਏ ਬਹਿ ਜਾਂਦਾ ਫਿਰ ਵੀ?
ਇਹ ਤੀਹ ਵੀ ਦਿੰਦੇ, ਪੰਜੀ ਵੀ ਦਿੰਦੇ, ਵੀਹ ਵੀ ਦਿੰਦੇ ਆ।
ਅੱਛਾ, ਤੇ ਗੋਲੇ ਦੇ ਹਿਸਾਬ ਨਾਲ ਵਾ।
ਹੂੰ ਹੂੰ
ਠੀਕ ਆ, ਠੀਕ ਆ। ਤੇ ਫਿਰ ਬੀਬੀ ਦੀ ਕੋਟੀ ਬਣੂਗੀ, ਫਿਰ ਅਗਲੇ ਸੀਜ਼ਨ 'ਚ ਪਾਊ ਬੀਬੀ ਸਾਡੀ ਹੈਂ ਕੋਟੀ।
ਹੂੰ ਹੂੰ।
ਚੱਲ ਬੀਬੀ ਵਧੀਆ। ਤੇ ਸੂਈਆਂ ਆਹ ਆਹ ਕਿਹੜੇ ਤਰੀਕੇ ਨਾਲ ਹੁਣ ਇਹਦਾ ਢੰਗ ਜਿਹਾ ਹੀ ਵੱਖਰਾ ਜਿਹਾ ਤੇ ਬੀਬੀ ਆੜ ਹੈਂ।
ਚੱਲ।
ਤੇ ਰੋਜ਼ ਬੀਬੀ ਕਿੰਨੇ ਘੰਟੇ ਲਾਉਂਦੀ ਹੁੰਦੀ ਇੱਥੇ, ਕਿ ਲੱਗੇ ਰਹਿਣਾ ਇਸ ਤਰ੍ਹਾਂ ਹੀ?
ਆ ਵੇਖ, ਮੈਂ ਹੁਣੇ ਹੀ ਉੱਠ ਖਲੋਣਾ ਸੀ।
ਨਹੀਂ, ਜਿਸ ਤਰ੍ਹਾਂ ਹੁਣ
ਨਹੀਂ, ਜਿੰਨੀਆਂ ਦੋ ਸਲਾਈਆਂ ਪੈ ਜਾਣ, ਚਾਰ ਪੈ ਜਾਣ, ਬਸ।
ਉਹ ਉਹ ਆਪਣੀ ਮਰਜ਼ੀ ਆ।
ਉਹ ਆਪਣੀ ਮਰਜ਼ੀ ਆ।
ਅੱਛਾ, ਚੱਲ ਆ ਵੀ ਚੰਗਾ ਬੀਬੀ ਫਿਰ, ਹੈਂ ਵਾਟ ਕੱਢੀ ਆਉਂਦੀ ਬੀਬੀ ਸਾਡੀ ਤੇ।
ਵੇਖ ਲਾ ਹੈ ਮੂੰਹ।
ਹੈਂ ਬੀਬੀ, ਬੀਬੀ ਦੇ ਨੇਰੀਆਂ ਇਹਦੇ ਨਾਲ ਬੀਬੀ, ਜਿਸ ਤਰ੍ਹਾਂ ਹੁਣ ਆ, ਜਿਸ ਤਰ੍ਹਾਂ ਉੱਨ ਤੇਰੇ ਹੱਥਾਂ 'ਚ ਜਾਂਦੀ ਆ ਤੇ ਉੱਨ ਮੈਲੀ ਨਹੀਂ ਹੁੰਦੀ ਇਹਦੇ ਨਾਲ?
ਮੈਂ ਹੀ ਉਹ ਜੋ ਧੋ ਲਵਾਂਗੇ ਕੋਟੀ।
ਤੇ ਇਹਦਾ ਕੋਈ ਖਤਰਾ ਨਹੀਂ ਉੱਨ ਦਾ?
ਨਾ।
ਹਾਂ, ਉੱਨ ਜਿਸ ਤਰ੍ਹਾਂ ਮਰਜ਼ੀ ਧੋਤੀ ਜਾਵੇ ਤੇ ਕੋਈ ਖਤਰਾ ਨਹੀਂ ਇਹਦਾ।
ਨਾ ਨਾ, ਆ ਕੋਟੀਆਂ ਧੋਂਦੇ ਨਹੀਂ ਅਸੀਂ।
ਆਹੋ।
ਹੂੰ
ਹੈਂ ਸੂਈਆਂ ਬੀਬੀ ਆ ਪੁਰਾਣੇ ਸਮਿਆਂ 'ਚ ਇਸ ਤਰ੍ਹਾਂ ਬੀਬੀਆਂ ਚਲਾਉਂਦੀਆਂ ਹੁੰਦੀਆਂ ਸੀ।
ਹੂੰ ਹੂੰ
ਹੁਣ ਤੇ ਪੜ੍ਹਾਈ ਜ਼ਿਆਦਾ ਹੋ ਗਈ ਲੋਕਾਂ ਕੋਲ, ਪੜ੍ਹੇ ਲਿਖੇ ਜ਼ਿਆਦੇ ਹੋ ਗਏ ਆ ਤੇ ਮਸ਼ੀਨੀ ਯੁੱਗ ਆ ਗਿਆ ਹੁਣ।
ਹਾਂ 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 ਹੂੰ।
ਹੈਂ ਚੱਲ ਬੀਬੀ ਸਿੱਖਦੇ ਆ ਤੇ ਤੋਂ ਕੋਟੀ ਬਣਾਉਣੀ ਆਪਾਂ ਵੀ। ਇਹਦੇ ਨਾਲ ਦੀਆਂ ਸੂਈਆਂ ਲੈ ਕੇ ਆਉਣਾ ਮੈਂ ਵੀ ਉਥੋਂ।
ਬੜੇ ਜੋੜੇ ਆ ਸਾਡੇ ਘਰ, ਬੜੇ ਜੋੜੇ ਆ।
ਹੈਂ ਇਹਦੇ ਨਾਲ ਦੀਆਂ ਸੂਈਆਂ ਬੀਬੀ ਮੈਨੂੰ ਵੀ ਸਿਖਾ ਇੱਕ ਅੱਧੀ, ਦਸਤਾਨੇ ਦਸਤੂਨੇ ਬਣਾ ਲਿਆ ਕਰੂੰਗਾ ਮੈਂ ਸਿਆਲ ਦੇ।
ਤੇਤੇ ਨਹੀਂ ਬਣਨੇ।
ਹੈਂ ਨਹੀਂ ਬਣਨੇ, ਔਖੇ ਆ ਕੰਮ।
ਹੂੰ ਹੂੰ।
ਚਲੋ ਬੱਤਰ ਜਿਹਾ ਦੱਸਦੀ ਬੀਬੀ ਸਾਨੂੰ ਵੀ।
ਆ ਬੱਤਰ ਦੇਖੀ ਚੱਲ, ਅਸੀਂ ਏਦਾਂ ਦੇਖ ਕੇ ਹੀ ਬਣਾਉਣ ਲੱਗੇ।
ਅੱਛਾ, ਇਸ ਤਰ੍ਹਾਂ ਹੀ। ਹੁਣ ਇਹ ਨਹੀਂ ਨਾ ਪਤਾ ਵੀ ਇਹਦਾ ਕਹਿਣ ਨੂੰ ਆ ਸਲਾਈਆਂ ਤੇ ਮੈਂ ਮਾਰ ਲੂੰ।
ਹਨਾ, ਤੂੰ ਮੇਰੀ ਗੱਲ ਸੁਣ ਲਾ, ਇਹ ਫੋਨ ਲੈ ਕੇ ਮੇਰੇ ਲਾਗਿਓਂ ਉੱਠ ਜਾ।
ਕਿਉਂ, ਕੀ ਹੋਇਆ?
ਹਾਂ।
ਬੀਬੀ ਗੁੱਸਾ ਕਰੀ ਜਾਂਦੀ ਸਾਡੀ। ਬੀਬੀ ਆਂਦੀ ਫੋਨ ਤੋਂ ਅਲਰਜੀ ਆ ਮੈਨੂੰ।
ਨਹੀਂ ਨਾ। <laughs>
ਹੈਂ ਬੀਬੀ?
ਹੈਂ?
ਠੀਕ ਆ ਵੀ ਮਿੱਤਰੋ, ਇਹ ਆ ਬੀਬੀ ਸਾਡੀ ਬਣਾਉਂਦੀ ਕੋਟੀਆਂ, ਆਪਣੀਆਂ ਹੀ ਬਣਾਉਂਦੀ ਆ। ਬਾਕੀ ਹੁਣ ਵੇਖੋ ਅਗਲੇ ਸੀਜ਼ਨ ਤੱਕ ਕੋਟੀ ਜਾਣੀ ਬਣ ਬੀਬੀ ਦੀ। ਠੀਕ ਆ ਵੀ, ਚਲੋ ਕਰਦੇ ਆ ਗੱਲਾਂ ਬਾਤਾਂ। ਇਹ ਤੁਹਾਨੂੰ ਦਿਖਾਇਆ ਸੀ ਹੱਥਾਂ ਦਾ ਗੁਣ ਜਿਹੜਾ ਪੁਰਾਣਾ ਸੀ ਨਾ, ਬੀਬੀਆਂ ਬੂਬੀਆਂ ਬਣਾਉਂਦੀਆਂ ਹੁੰਦੀਆਂ ਸੀ ਘਰਾਂ ਦੇ ਵਿੱਚ। ਅੱਜ ਕੱਲ੍ਹ ਕਿੱਥੇ ਰਹਿ ਗਿਆ? ਅੱਜ ਕੱਲ੍ਹ ਤੇ ਜਿਸ ਤਰ੍ਹਾਂ ਮੰਨ ਲਓ ਵੀ <clears throat> ਮਸ਼ੀਨੀ ਯੁੱਗ ਆ, ਅੱਜ ਕੱਲ੍ਹ ਆਪਾਂ ਮੁੱਲ ਹੀ ਲੈ ਲਈਦੀ ਚੀਜ਼, ਪਰ ਹੱਥ ਦੀ ਬਣਾ ਕੇ ਬੀਬੀ ਨੇ ਜਦੋਂ ਪਾਉਣੀ ਆ ਤੇ ਉਹ ਤੁਹਾਨੂੰ ਪਤਾ ਪੁਰਾਣੇ ਸਮਿਆਂ ਦੇ ਵਿੱਚ ਜਦੋਂ ਹੱਥ ਦੀਆਂ ਆਪ ਬਣਾ ਕੇ ਉਹਦੇ ਨਾਲ ਸੀਜ਼ਨ ਵੀ ਫਿਰ ਚਾਰ ਚਾਰ ਪੰਜ ਪੰਜ ਸਾਲ ਲੰਘ ਜਾਂਦੇ ਹੁੰਦੇ ਸੀ ਇੱਕ ਚੀਜ਼ ਨੂੰ। ਅੱਜ ਕੱਲ੍ਹ ਤਾਂ ਮੰਨ ਲਓ ਅੱਜ ਲਈ ਆ ਚੀਜ਼ ਅਤੇ ਮਹੀਨਾ ਕੁ ਲੰਘ ਗਿਆ ਅਤੇ ਵੈਸੇ ਹੀ ਮਨ ਅੱਕ ਜਾਂਦਾ ਵਾ ਵੀ ਚਲੋ ਛੱਡੋ ਪਰਾਂ, ਕੀ ਕਰਨ ਨੂੰ ਹੈ ਨਾ ਪਾਉਣੀ ਆਪਾਂ। ਇਹ ਆ ਵੀ ਮੁੱਲ ਉਸੇ ਚੀਜ਼ ਦਾ ਹੀ ਆ ਜਿਹੜੀ ਹੱਥੀਂ ਤਿਆਰ ਕੀਤੀ ਹੋਵੇ। ਠੀਕ ਹੈ ਜੀ, ਇਹ ਪੁਰਾਣੀ ਚੀਜ਼ ਸੀ, ਮੈਂ ਤੁਹਾਨੂੰ ਤਾਂ ਦਿਖਾਈ ਆ। ਚਲੋ ਠੀਕ ਹੈ ਜੀ ਮਿੱਤਰੋ, thanks for watching, ਸਤਿ ਸ਼੍ਰੀ ਅਕਾਲ ਜੀ।